ਪਾਕਿਸਤਾਨੀ ਕ੍ਰਿਕਟਰ ਸ਼ਾਹਿਦ ਅਫਰੀਦੀ ਨੇ ਭਾਰਤ ਖਿਲਾਫ ਜ਼ਹਿਰ ਉਗਲਿਆ ਏ। ਅਫਰੀਦੀ ਨੇ ਕਿਹਾ ਕਿ ਭਾਰਤ ਨੇ ਖੁਦ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕਰਵਾਇਆ ਹੈ, ਭਾਰਤ ਨੇ ਖੁਦ ਆਪਣੇ ਲੋਕ ਮਰਵਾਏ ਨੇ ਤੇ ਇਲਜ਼ਾਮ pakistan ਤੇ ਲਾ ਦਿੱਤਾ। ਬੇਹੱਦ ਜ਼ਹਿਰ ਉਗਲਣ ਵਾਲਾ ਬਿਆਨ ਸ਼ਾਹਿਦ ਅਫਰੀਦੀ ਦੇ ਵੱਲੋਂ। ਹਾਲਾਂਕਿ ਕ੍ਰਿਕਟਰ ਨੇ ਸ਼ਾਹਿਦ ਅਫਰੀਦੀ, ਪਰ ਇਸ ਦੇ ਬਾਵਜੂਦ ਉਹਨਾਂ ਦਾ ਬਿਆਨ ਆਇਆ ਹੈ ਕਿ ਪਹਿਲਗਾਮ ਹਮਲਾ ਭਾਰਤ ਦੇ ਵੱਲੋਂ ਖੁਦ ਹੀ ਕਰਵਾਇਆ ਗਿਆ ਹੈ। ਭਾਰਤ ਨੇ ਖੁਦ ਪਹਿਲਗਾਮ ਦੇ ਵਿੱਚ ਪਹਿਲਾਂ ਅੱਤਵਾਦੀ ਹਮਲਾ ਕਰਵਾਇਆ। ਅਫਰੀਦੀ ਕਹਿੰਦੇ ਨੇ ਕਿ ਫਿਰ ਆਪਣੇ ਲੋਕ ਮਰਵਾਏ ਤੇ ਇਲਜ਼ਾਮ pakistan ਤੇ ਲਾ ਦਿੱਤੇ। ਭਾਰਤੀ ਫੌਜ ਪਹਿਲਗਾਮ ਦੇ ਵਿੱਚ ਸਮੇਂ ਸਿਰ ਕਿਉਂ ਨਹੀਂ ਪਹੁੰਚੀ? ਅਫਰੀਦੀ ਇਹ ਕਹਿੰਦੇ ਵੀ ਨਜ਼ਰ ਆਏ। ਇੱਕ ਘੰਟੇ ਤੱਕ ਪਹਿਲਗਾਮ ਦੇ ਵਿੱਚ ਹਮਲਾ ਜਾਰੀ ਰਿਹਾ ਤੇ ਉਸ ਇੱਕ ਘੰਟੇ ਤੱਕ ਭਾਰਤੀ ਫੌਜ ਕਿੱਥੇ ਸੀ? ਅਫਰੀਦੀ ਦੇ ਵੱਲੋਂ ਇਹ ਜ਼ਹਿਰ ਉਗਲਿਆ ਗਿਆ ਹੈ। ਭਾਰਤ ਦੇ ਲੱਖਾਂ ਫੌਜੀ ਉਸ ਸਮੇਂ ਨਜ਼ਰ ਨਹੀਂ ਆਏ। ਅਫਰੀਦੀ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਫੌਜੀ ਪਹੁੰਚੇ ਤਾਂ pakistan ਨੂੰ ਦੋਸ਼ੀ ਠਹਿਰਾਇਆ ਗਿਆ। ਤਾਂ pakistan ਦੇ ਕ੍ਰਿਕਟਰ ਨੇ ਸ਼ਾਹਿਦ ਅਫਰੀਦੀ, ਜਿਨ੍ਹਾਂ ਦਾ ਇਹ ਬਿਆਨ ਸਾਹਮਣੇ ਆਇਆ ਕਿ ਹਮਲਾ ਅੱਤਵਾਦੀਆਂ ਦੇ ਨਹੀਂ ਬਲਕਿ ਭਾਰਤ ਨੇ ਖੁਦ ਹੀ ਕਰਵਾਇਆ ਹੈ।
आ, मेरे ख्याल में हर चीज़ आप एक घंटे का एक घंटे तक दहशतगर्द वहाँ दहशतगर्दी करते रहे, ठीक है, वहाँ तक आठ लाख फौज में से कोई नहीं आया और जब आए तो दस मिनट के ऊपर pakistan पे इल्ज़ाम लगा दिया। तो I mean कि खुद ही ब्लंडर्स मारते रहते हैं, खुद ही लोगों को मरवा देते हैं, फिर उनकी वीडियोस दिखाते हैं कि नहीं वो तो जिंदा है। तो I mean इस तरह का ना करें। हमने हमेशा देखिए दहशतगर्दी आप आप किसी कोई भी मुल्क कोई भी मज़हब सपोर्ट नहीं करता और हम तो हमेशा अमन की, pakistan हमारा दीन इस्लाम अमन का पैगाम देती है हमेशा। हमने हमेशा इंडिया के साथ अच्छे ताल्लुकात बनाने की कोशिश करते रहे हम लोग हमेशा। हमें काफ़ी थ्रेट्स मिलती रही वहाँ से टूर से पहले, हमें ये भी नहीं पता था होता था कि हम जाएंगे कि नहीं जाएंगे। वर्ल्ड कप अगर आपको सोलह को याद हो, हम लाहौर में ही थे, हमें तो पता ही नहीं था, मैं एज ए कैप्टन लीड कर रहा था टीम को, तो मुझे तो पता ही नहीं था कि हमने हमारी फ़्लाइट होनी है कि नहीं होनी। तो I mean sports के स्पोर्ट्स जो है ना वो हमेशा मैं बात करता हूँ कि स्पोर्ट्स डिप्लोमेसी हमेशा बेस्ट रहती है। स्पोर्ट्स की वजह से ही आपकी कबड्डी की टीम आ जाती है इंडिया से, यहाँ क्रिकेट नहीं खेलते आपस में। तो करना है तो फिर पूरी तरह बंद करो, अगर चलना है तो पूरी तरीके से चलो।
ਤਾਂ ਕਿਤੇ ਨਾ ਕਿਤੇ ਸ਼ਾਹਿਦ ਅਫਰੀਦੀ ਦਾ ਇਹ ਬਿਆਨ ਬੇਤੁਕਾ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਕਿਹੜਾ ਦੇਸ਼ ਹੈ ਜਿਹੜਾ ਆਪਣੇ ਹੀ ਨਾਗਰਿਕਾਂ ਨੂੰ ਮਰਵਾਏਗਾ? ਤਾਂ ਕਿਤੇ ਨਾ ਕਿਤੇ ਹਾਲਾਂਕਿ ਅੱਤਵਾਦੀਆਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਤੇ ਜਿਸ ਦੇ ਪਿੱਛੇ pakistan ਦਾ ਹੱਥ ਵੀ ਦੱਸਿਆ ਜਾ ਰਿਹਾ ਹੈ, ਪੁਸ਼ਤ ਪਨਾਹੀ pakistan ਕਰਦਾ, ਪਰ ਸ਼ਾਹਿਦ ਅਫਰੀਦੀ ਇਸ ਗੱਲ ਤੋਂ ਅਣਜਾਣ ਨਜ਼ਰ ਆ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਭਾਰਤ ਨੇ ਖੁਦ ਹੀ ਹਮਲਾ ਕਰਵਾਇਆ। ਤਾਂ ਕਿਤੇ ਨਾ ਕਿਤੇ ਬੇਹੁਦਾ ਤੇ ਬੇਤੁਕਾ ਬਿਆਨ ਇਸ ਨੂੰ ਸ਼ਾਹਿਦ ਅਫਰੀਦੀ ਦਾ ਕਿਹਾ ਜਾ ਸਕਦਾ ਹੈ। ਪਹਿਲਗਾਮ ਹਮਲੇ ਦੇ ਉੱਤੇ ਪਾਕਿਸਤਾਨੀ ਕ੍ਰਿਕਟਰ ਸ਼ਾਹਿਦ ਅਫਰੀਦੀ ਨੇ ਜ਼ਹਿਰ ਉਗਲਿਆ ਏ ਤੇ ਕਿਹਾ ਏ ਕਿ ਭਾਰਤ ਨੇ ਖੁਦ ਹੀ ਅਟੈਕ ਕਰਾ ਲਿਆ, ਕਿ ਲੱਖਾਂ ਫੌਜੀ ਨੇ ਭਾਰਤ ਦੇ ਵਿੱਚ ਤਾਂ ਉਹ ਕਿਉਂ ਨਹੀਂ ਆਏ, ਤੇ ਉੱਥੇ ਦਹਿਸ਼ਤਗਰਦ ਜਦੋਂ ਅਟੈਕ ਕਰ ਰਹੇ ਸੀ, ਗੋਲੀਆਂ ਚਲਾ ਰਹੇ ਸੀ ਤੇ ਉਸ ਤੋਂ ਬਾਅਦ ਇਲਜ਼ਾਮ pakistan ਤੇ ਲਾ ਦਿੱਤੇ। ਹਾਲਾਂਕਿ shahid afridi ਜਿਹੜੇ ਨੇ ਪੁਰਾਣਾ ਇਤਿਹਾਸ ਭੁੱਲ ਗਏ ਨੇ, ਕਿਉਂਕਿ ਜਿਸ ਢੰਗ ਦੇ ਨਾਲ ਚਾਹੇ ਉਹ ਦੋ ਹਜ਼ਾਰ ਅੱਠ ਦੇ ਵਿੱਚ ਮੁੰਬਈ ਅਟੈਕ ਹੋਵੇ, ਉਸ ਤੋਂ ਪਹਿਲਾਂ ਸੰਸਦ ਤੇ ਹਮਲਾ ਹੋਵੇ, ਉਰੀ ਦਾ ਅਟੈਕ ਹੋਵੇ, ਪਹਿਲਗਾਮ ਹਮਲਾ ਹੋਵੇ, ਉੱਨੀ ਸੌ ਤਰਾਨਵੇਂ ਬੰਬ ਧਮਾਕੇ ਹੋਣ, ਲਗਾਤਾਰ ਪਠਾਨਕੋਟ ਏਅਰ ਬੇਸ ਤੇ ਅਟੈਕ ਹੋਵੇ, ਅਜਿਹੇ ਕਿੰਨੇ ਹਾਦਸੇ ਨੇ ਜਿਹੜੇ ਕਿੰਨੇ ਅਟੈਕ ਨੇ ਜਿਸ ਦੇ ਵਿੱਚ pakistan ਦਾ ਹੱਥ ਸਿੱਧੇ ਸਿੱਧੇ ਸਾਬਤ ਹੋ ਚੁੱਕਿਆ ਹੈ। ਤੇ ਇੱਕ ਵਾਰ ਫੇਰ ਹੁਣ ਪਹਿਲਗਾਮ ਦੇ ਉੱਤੇ ਅਟੈਕ ਹੋਇਆ ਤਾਂ ਜਾਣਬੁੱਝ ਕੇ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ ਅਤੇ shahid afridi ਦਾ ਇਹ ਬੇਤੁਕਾ ਬਿਆਨ ਜਿਸ ਦੇ ਵਿੱਚ ਭਾਰਤ ਖਿਲਾਫ ਜ਼ਹਿਰ ਉਗਲਿਆ ਗਿਆ ਕਿ ਇਹ ਅਟੈਕ pakistan ਨਹੀਂ ਜਾਂ ਅੱਤਵਾਦੀਆਂ ਤੋਂ ਨਹੀਂ ਬਲਕਿ ਭਾਰਤ ਨੇ ਖੁਦ ਹੀ ਕਰਵਾਇਆ। ਇੱਕ ਵਾਰ ਫੇਰ shahid afridi ਦਾ ਇਹ ਬਿਆਨ ਸੁਣਦੇ ਹਾਂ।
की आ, मेरे ख्याल में हर चीज़ आप एक घंटे का एक घंटे तक दहशतगर्द वहाँ दहशतगर्दी करते रहे, ठीक है, वहाँ तक आठ लाख फौज में से कोई नहीं आया और जब आए तो दस मिनट के ऊपर pakistan पे इल्ज़ाम लगा दिया। तो I mean कि खुद ही ब्लंडर्स मारते रहते हैं, खुद ही लोगों को मरवा देते हैं, फिर उनकी वीडियोस दिखाते हैं कि नहीं वो तो जिंदा है। तो I mean इस तरह का ना करें। हमने हमेशा देखिए दहशतगर्दी आप आप किसी कोई भी मुल्क कोई भी मज़हब सपोर्ट नहीं करता और हम तो हमेशा अमन की, pakistan हमारा दीन इस्लाम अमन का पैगाम देती है हमेशा। हमने हमेशा इंडिया के साथ अच्छे ताल्लुकात बनाने की कोशिश करते रहे हम लोग हमेशा। हमें काफ़ी थ्रेट्स मिलती रही वहाँ से टूर से पहले, हमें ये भी नहीं पता था होता था कि हम जाएंगे कि नहीं जाएंगे। वर्ल्ड कप अगर आपको सोलह को याद हो, हम लाहौर में ही थे, हमें तो पता ही नहीं था, मैं एज ए कैप्टन लीड कर रहा था टीम को, तो मुझे तो पता ही नहीं था कि हमने हमारी फ्लाइट होनी है कि नहीं होनी। तो I mean sports के स्पोर्ट्स जो है ना वो हमेशा मैं बात करता हूँ कि स्पोर्ट्स डिप्लोमेसी हमेशा बेस्ट रहती है। स्पोर्ट्स की वजह से ही आपकी कबड्डी की टीम आ जाती है इंडिया से यहाँ, क्रिकेट नहीं खेलते आपस में। तो करना है तो फिर पूरी तरह बंद करो, अगर चलना है तो पूरी तरीके से चलो।